ਦੇਖ ਅਰਸ਼, ਇੰਨੇ ਸਿਆਣੇ ਹੁੰਦੇ ਨਾ ਤਾਂ ਇਹ ATM ਫੜੇ ਤੇ ਨਾ ਪੈਸੇ ਪਿੱਛੇ ਫੜੇ। ਕਿਉਂ? ਦੇਖ, ਕਰਦੀ ਨਾ ਹੈਲੋ। ਇਹ ਯਾਰ ਪਿਆਰ ਦੇ ਭੁੱਖੇ ਹੁੰਦੇ ਨੇ ਨਾ। ਦੇਖ, ਕੱਲਾ ਇਨਸਾਨ ਹੈ ਜਿਹਨੂੰ ਸਾਰਾ ਦਿਨ ਪੈਸੇ ਦੀ ਭੁੱਖ ਆ, ਪੈਸੇ ਪਿੱਛੇ ਭਰਾ ਦਾ ਕਤਲ, ਹੋਰ ਸਾਰਾ ਕੁਝ ਯਾਰ ਹਨਾ, ਬੰਦਾ ਬੰਦੇ ਨੂੰ ਮਾਰੀ ਜਾਂਦਾ ਪੈਸਿਆਂ ਵਾਸਤੇ। ਤੇ ਲੈ ਇਹਨਾਂ ਨੂੰ ਕੋਈ ਪੈਸੇ ਦੀ ਅਹਿਮੀਅਤ ਹੀ ਨਹੀਂ। ਲੈ ਪੁੱਤ, ਲੈ ਲੈ ਲੈ, ਮਤਲਬ ਹੀ ਨਹੀਂ। ਲੈ ਆ ਲੈ, ATM ਲੈ ਲੈ, ਲੈ ਪੈਸੇ ਲੈ, ਲੈ ਲੈ। ਇਹ ਦੇਖ ਲੈ, ਪਿਆਰ ਦੇ ਭੁੱਖੇ ਨੇ ਯਾਰ ਹਨਾ, ਪੇਟ ਤਾਂ ਵੀ ਭਰਦੇ ਨੇ। ਬਸ ਇੱਕ ਐਂ ਵੀ ਇਨਸਾਨ ਨੂੰ ਬਾਹਲੀ ਜ਼ਿਆਦਾ ਹੋੜ ਲੱਗੀ ਹੋਈ ਹੈ ਪੈਸਿਆਂ ਦੀ। ਦੇਖ ਲੈ ਯਾਰ, ਭਰਾ ਪੈਸੇ ਵਾਸਤੇ ਭਰਾ ਭਰਾ ਨੂੰ ਚੀਟ ਕਰੀ ਜਾਂਦਾ, ਮਾਂ ਪਿਓ ਨੂੰ ਚੀਟ ਕਰੀ ਜਾਂਦਾ, ਭਰਾ ਔਰ ਯਾਰਾਂ ਦੋਸਤਾਂ ਨੂੰ, ਦੁਨੀਆ ਸਾਰੀ ਦੀ ਠੱਗੀਆਂ ਠੋਰੀਆਂ ਕਰੀ ਜਾਂਦੇ ਯਾਰ ਆਪਾਂ ਇੱਕ ਪੈਸੇ ਵਾਸਤੇ। ਇਹਨਾਂ ਨੂੰ ਪੈਸੇ ਦਾ ਕੋਈ ਮੋਹ ਪਿਆਰ ਹੀ ਨਹੀਂ। ਇਹ ਦੇਖ ਵੀ ਜੇ ਆਪਾਂ ਇਹ ਸੋਚੀਏ ਵੀ ਯਾਰ ਇਹਨੇ ਪੈਸੇ ਇਹਦੇ ਕੀ ਕੰਮ ਹੈ ਹਨਾ, ਇਹ ਫੜ ਕੇ ਪਾੜ ਤਾਂ ਸਕਦੀ ਹੈ ਪੈਸੇ ਨੂੰ। ਇਹ ਪੈਸੇ ਦਾ ਲਵੇ ਨਹੀਂ ਲੱਗੂ ਕੁੱਤਾ, ਪੈਸੇ ਨਹੀਂ ਪਾਟੂ ਕੁੱਤਾ, ਹੋਰ ਸਾਰਾ ਕੱਪੜੇ ਲੀੜੇ ਪਾੜ ਸਕਦਾ, ਇਹ ਨਹੀਂ ਪਾੜਦਾ।